ਆਹ ਦੇਖੋ ਨਜ਼ਾਰੇ ਮੀਂਹ ਤੋਂ ਬਾਅਦ, ਮੌਸਮ ਕਿੰਨਾ ਸਾਫ਼। ਇੱਕ ਨਜ਼ਾਰੇ ਹੋਰ ਦਿਖਾਉਣੇ ਨੇ, ਕਹਿੰਦੇ ਤੂੰ ਗਾਣਾ ਨੇ ਤੂੰ ਕੀ ਜਾਣੇ ਜੱਟੀਏ ਨੀ ਜੱਟ ਜੁਗਾੜੀ ਹੁੰਦੇ ਆ। ਆਹ ਦੇਖੋ, ਇਹ ਕਹਿੰਦੇ ਹੁਣ ਝੋਨਾ ਲਾ ਕੇ ਵਿਹਲੇ ਆ ਤੇ ਆਹ ਕੰਮ ਹੀ ਚਲਾ ਲਗੇ। ਮੋਟਰਸਾਈਕਲ ਠੀਕ ਕਰਨ ਲੱਗੇ ਬਾਈ ਤੁਸੀਂ?
ਹੂੰ।
ਹੂੰ। ਕੀ ਹੋ ਗਿਆ ਇਹਨੂੰ?
ਤਾਰ ਟੁੱਟ ਗਈ ਰੇਸ ਵਾਲੀ।
ਖੜ ਜਾ, ਖੜ ਜਾ, ਟੁੱਟੀ ਨਹੀਂ ਹੋ ਸਕਣ।
ਕਿ ਢਿੱਲੀ ਹੋ ਗਈ?
ਨਿਕਲ ਗਈ ਯਾਰ, ਟੁੱਟ ਗਈ।
ਨਿਕਲੀ ਪਈ ਹੈ।
ਮੈਂ ਤਾਂ ਕਿਹਾ ਤੁਸੀਂ ਮਿਸਤਰੀ ਨੂੰ ਲਿਆਓਗੇ।
ਖਿੱਚੀ।
ਮਿਸਤਰੀ ਦੇਖੀ ਜਾ।
ਫੜਦਾ।
ਕਿ ਪਿੰਡਾਂ ਵਾਲੇ ਆਪ ਹੀ ਮਿਸਤਰੀ ਹੁੰਦੇ ਆ।
ਟੁੱਟੀ ਤਾਂ ਪਈ ਹੈ।
ਨਹੀਂ ਟੁੱਟੀ।
ਆ ਦੇਖ ਯਾਰ ਲੈ।
ਆ ਲੈ, ਖਿੱਚ ਲੈ।
ਤੂੰ ਸਹੀ ਹੈ ਫਿਰ।
ਹਾਂ, ਪਰਲੇ ਪਾਸੇ ਰੇਸ ਵਾਲੀ ਉਰਲੀ ਦੇਖੀ।
ਕਿਹੜੀ ਦੂਜੀ? ਦੂਜੀ ਲੱਗਣੀ।
ਹੂੰ, ਉਹਨੇ ਮਰੋੜੀ ਬਾਹਲੀ ਭੈੜੀ ਉਦੋਂ।
ਕਿਹੜੇ ਕੋਲ ਸੀ?
ਬਲੇ ਕੋਲੇ ਸੀਗਾ।
ਸਹੀ ਹੈ।
ਤੂੰ ਕੀ ਜਾਣੇ ਜੱਟ ਗਏ ਨੂੰ ਜੱਟ ਜੁਗਾੜੀ ਹੁੰਦੇ ਆ। ਇਹਦੇ ਚੋਂ ਨਿਕਲ ਗਈ ਹਨਾ।
ਹੋਰ ਹਾਂ, ਨਿਕਲ ਗਈ।
ਹੂੰ। ਖੜਦਾ ਫਿਰ ਕੱਸ ਕੇ ਪੁੱਠੇ ਇਧਰ ਨੂੰ ਕਸੀ, ਪਹਿਲਾਂ ਇਧਰ ਪਾਉਂਦੇ ਮੈਨੂੰ।
ਇਹਦੇ ਚ ਪਾ ਪਹਿਲਾਂ, ਇਹਨੂੰ ਘੁਮਾ ਐ ਲਿਆ ਕੇ ਤਾਂ ਐ ਐ ਟੇਢੀ ਕਰਕੇ।
ਮੁੜ ਕੇ ਸਪਰਿੰਗ ਨਹੀਂ ਪਾਣਾ।
ਖੜ ਜਾ, ਉਹਨੂੰ ਪਹਿਲਾਂ ਥੱਲੇ ਦਿਖਾ।
ਹਾਂ, ਐ ਪਾ ਕੇ ਫੇਰ ਪਰੇ ਨੂੰ ਜਾਈ। ਤੇ ਚੋਬਰ ਤਾਰ ਲਿਆਏ ਸੀ ਨਵੀਂ।
ਬਚਤ ਹੋ ਗਈ।
ਹੂੰ। ਤੇ ਆ ਜਾਂਦਾ 3600 ਫੋਰਡ ਪੁਰਾਣਾ ਇੰਗਲੈਂਡ ਵਾਲਾ ਹਨਾ, ਇੰਗਲੈਂਡ ਵਾਲਾ ਇਹ ਮੈਨੂੰ ਹੂੰ।
ਮਾਡਲ। ਅੱਧਾ ਮਾਰ ਲਾ।
ਇਹਦੇ ਮੂਹਰੇ ਲੱਗਿਆ ਸੀ ਉਹ ਸਟਿੱਕਰ ਜਦੋਂ ਇੰਗਲੈਂਡ ਲਿਖਿਆ ਹੁੰਦਾ ਸੀ।
ਇਹਦੇ ਮੂਹਰੇ।
ਮੇਡ ਇਨ ਇੰਗਲੈਂਡ।
ਹੂੰ, ਦੁਬਾਰੇ ਰੰਗ ਰੂੰਗ ਕਰਾ ਕੇ ਤਿਆਰ ਕਰਿਆ ਇਹ। ਸੂਈ ਜਿਹੀ ਕਾਹਤੋਂ ਕੱਢਤੀ? ਪਰ ਉਹ ਬਦਲਣੀ ਸੀ ਆਪਾਂ ਨਾ ਉਦੋਂ। ਬਸ ਬਰੈਕ ਜੇ ਪਾ ਦੇ ਇਹਨੂੰ। ਸੁਖਮਨ ਨੂੰ ਬਸ ਮੈਂ ਦੁਕਾਨ ਹੀ ਖਿਲਾਰਨੇ ਨਾ।
ਬਣ ਜਾਂਦਾ ਬਸ, ਪੁਰਾਣੀ ਮਸ਼ੀਨਰੀ ਲਿਆਵੇ ਬੰਦਾ, ਮਿਸਤਰੀ ਬਣ ਜਾਂਦਾ ਸੀ। ਇਹਦਾ ਇੰਜਣ ਕਿੱਥੇ ਲੈ ਕੇ ਸਿਰੇ ਤੱਕ ਸਾਰਾ ਕੁਝ ਕਰ ਲਿਆ, ਇਹ ਨਹੀਂ ਲੋਟ ਆਇਆ।
ਉਧਰ ਸੈੱਟ ਕਰ ਦਿੰਦੇ ਪੂਰਾ। ਪੈ ਗਈ।
ਖਰਚਾ ਪਾਵਾਂਗੇ। ਗੱਲ ਬਹੁਤ ਦਿਹਾੜੀ ਨਾ ਹੋ ਜੇ ਕਿਤੇ, ਭੈਣ ਖੋਲ ਤਾਂ ਲਿਆ ਚਾਚਾ ਤੇ ਹੁਣ ਜੜਨਾ ਆਉਂਦਾ।
ਦੂਜੀ ਕਿੱਥੇ ਥੱਲੜੀ?
ਹਲਾ ਕੇ ਟੁੱਟ ਪਾਉਣਾ।
ਦੋ ਆ ਇਹ।
ਹੂੰ।
ਦੋ ਆ ਇਹ, ਦੋ।
ਨਾ ਨਾ, ਇੱਕ ਹੀ ਹੁੰਦੀ ਹੈ।
ਦੋ ਆ।
ਦੋ ਆ, ਇੱਕ ਥੱਲੇ ਆਊਗੀ।
ਉਹ ਤਾਂ ਹੈ।
ਹੂੰ। ਹਾਂ।
ਹੂੰ, ਆ ਥੱਲੇ ਫੜ।
ਹੂੰ।
ਪਹਿਲਾਂ ਆ ਫਿੱਟ ਸੈੱਟ ਕਰ ਉਹਦੇ ਵਿੱਚ।
ਇੱਥੋਂ ਦੇ ਗੁਰੂਆ ਆ ਤੋੜ ਤੇ ਰਿਹਾ।
ਨਹੀਂ ਨਹੀਂ, ਸਹੀ ਹੈ।
ਆਹ ਨਾ ਮਾਰੀ ਉਹਦੀ ਅੱਖ 'ਚ।
ਉਹ ਖੜੀ ਆ।
ਇਹਨੂੰ ਥੱਲੇ ਕਰ।
ਇਹ ਸੈੱਟ ਆ ਗਿਆ ਜਦੋਂ ਪੂਰਾ ਹੀ ਆਊ, ਨਹੀਂ ਆਉਂਦਾ ਨਹੀਂ ਬਸ।
ਹੂੰ, ਗਲਤ ਪੁੱਠਾ ਹੋ ਜਾਂਦਾ।
ਐਂ ਥੋੜਾ ਆਊ ਦੂਜੇ ਲੋਟ।
ਹੂੰ। ਐਂ ਸੀ।
ਹੂੰ। ਚੱਕ। ਨਟ ਲੱਗ ਗਿਆ ਤਾਂ ਮਤਲਬ ਸਹੀ ਆ, ਜੇ ਨਹੀਂ ਲੱਗਿਆ ਤਾਂ ਗਲਤ ਆ।
ਨਹੀਂ ਪੇਜ ਕਾ ਸਾਹਮਣੇ ਵੀ।
ਇਹ ਥੱਲੇ ਲੱਗੂ ਵੱਡਾ ਇਹਦਾ ਉਹਦਾ ਇਹ ਤਾਂ ਹੋਰ ਸਹੀ ਤਾਂ।
ਜਾਂ ਹੋਰ ਕਰਦੇ ਪੰਜ ਚਾਰ ਉਂਗਲਾਂ ਕਰੀਆਂ ਫਿਰ ਤਾਂ ਫਾਇਦਾ ਨਾ।
ਹੂੰ।
ਲੱਗਦਾ ਤਾਂ ਹੈਗਾ ਚਾਂਸ ਅੱਜ 12 ਵਜੇ ਤੱਕ ਕਹਿੰਦੇ ਆ।